ਵਾਸੀਆਂ ਆਉਣ ਵੀ ਲੱਗ ਗਈਆਂ।
ਚਾਹ ਨਹੀਂ ਪੀਤੀ ਅੱਜ, ਰੋਟੀ ਖਾ ਕੇ ਆਦਤ ਬਣ ਗਈ ਹੁਣ।
ਹੂੰ। ਦਰਬਾਰ ਸਾਹਿਬ ਪੀ ਲਿਓ ਜਾ ਕੇ।
ਹੁਣ ਉੱਥੇ ਤਾਂ ਪੀਵਾਂਗੇ।
ਹੂੰ। ਉੱਥੇ ਲੰਗਰ 'ਚ ਖੀਰ ਬੜੀ ਸਵਾਦ ਹੁੰਦੀ ਹੈ ਨਾ ਦਰਬਾਰ ਸਾਹਿਬ। ਲੈ ਰੱਬ ਦੀ ਮਿਹਰ। ਕੀ ਬਣਿਆ ਭਾਊ ਤੇਰੇ ਪੈਪ ਦਾ?
ਚੱਲ ਨਹੀਂ ਤਾਂ ਫਿਰ ਰਾਹ 'ਚੋਂ ਪਾਣੀ ਦੀ ਬੋਤਲ ਲੈ ਕੇ ਮਾਰ ਲਿਓ ਪੁੱਤ।
ਆਹੋ, ਚੱਲੀਏ ਫਿਰ।
ਡਰ ਗਈ।
ਮੈਂ ਉੱਤੇ ਹੀ ਪੈ ਗਿਆ ਕਿਤੇ।
ਹਾਂ।
ਇੱਕ ਵਾਰੀ ਆਪਾਂ ਸੁਖਪ੍ਰੀਤ ਮਾਣਕ ਮਾਜਰੇ ਗਏ ਸੀ, ਐ ਪਾਣੀ ਡਿੱਗਦਾ ਸੀ ਸੀਸਾ
ਭਾਵੇਂ ਸਾਰੇ ਸਾਈਡਾਂ ਨੂੰ ਮਾਰ ਲੈਂਦੀ।
ਐ। ਨਹੀਂ, ਆ ਇਹਨਾਂ ਦੇ ਤਾਂ ਫਿਰ ਸਿੱਟੇ ਜੇ ਬਣ ਜੰਮ ਜਾਣਗੇ ਨਾ।
ਵੱਸ ਗਿਆ ਆਪਾਂ।
ਹੂੰ। ਪੈਟਰੋਲ ਪੰਪ ਵਾਲਿਆਂ ਤੇ ਆਪਾਂ ਗੱਡੀ ਧੋ ਲਈ।
ਪ੍ਰੀਤ, ਪਿਛਲੀ ਵਾਰੀ ਜਦੋਂ ਮੈਂ ਆਈ ਸੀ, ਅਸੀਂ ਮਾਣਕ ਮਾਜਰੇ ਗਏ ਸੀ ਕਿ ਸੁਖਜੀਤ ਨੂੰ ਲੈਣ ਗਏ ਸੀ, ਰਾਹ 'ਚ ਇੰਨਾ ਮੀਂਹ ਪੈਂਦਾ ਸੀ।
ਧੁੱਪ ਬਹੁਤ ਜ਼ਿਆਦਾ ਹੋ ਗਈ, ਗਰਮੀ ਹੋ ਗਈ। ਚਲੋ ਮੇਰੇ ਭਾਈ, ਵਾਹਿਗੁਰੂ। ਕਿੰਨੇ ਕਿਲੋਮੀਟਰ ਪੈਂਦਾ ਆਪਾਂ ਨੂੰ ਇੱਥੋਂ ਮੱਲਾਂ ਵਾਲੇ ਤੋਂ?
ਸੌ ਕਿਲੋ।
ਸੌ ਕਿਲੋਮੀਟਰ। ਮਾਣਕ ਮਾਜਰੇ ਜਿੰਨੀ ਵਾਟ ਪੈ ਜਾਂਦੀ।
ਹੂੰ।
ਮਾਣਕ ਮਾਜਰਾ ਇੱਕ ਸੌ ਸੱਠ ਆ, ਇੱਕ ਸੌ ਅੱਸੀ।
ਇੱਕ ਸੌ ਸੱਠ,
ਇੱਕ ਸੌ।
ਉਹ ਡੇਢ ਸੌ। ਹਾਂ,
ਉਹ ਸਿੰਗਲ ਸੜਕ ਹੈ, ਸੜਕ ਵੀ ਇੱਕ ਵੇ ਆ, ਵਨ ਵੇ।
ਹੂੰ, ਸੌ ਕਿਲੋਮੀਟਰ ਦਰਬਾਰ ਸਾਹਿਬ।
ਜਾਵੇ ਐ।
ਸੀਗੀ ਵਹੁਟੀ ਦਿਖਾਉਂਦੀ ਸੀਗੀ ਵੀਰੇ ਉਹਨਾਂ ਨੇ ਜਦੋਂ ਪੈਸੇ ਦਿੱਤੇ, ਅੱਜ ਉਹ ਇੰਨੇ ਸਾਰੇ ਦੇ ਗਏ।
ਹੈਂ?
ਮੈਂ ਕਿਹਾ ਕੋਈ ਨਾ ਸਾਰਾ, ਕਹਿੰਦੇ ਉਹ ਇੰਨੇ ਸਾਰੇ ਦੇ ਗਏ ਆ ਵੀ ਮੈਂ ਕਿਵੇਂ ਕਰਾਂ।
ਕੀ ਆਂਦੀ?
ਮੈਂ ਕਿਹਾ ਕੋਈ ਨਾ ਰੱਖ ਲਾ।
ਅੱਛਾ ਅੱਛਾ, ਹਾਂ ਹਾਂ।
ਸ਼ਗਨ ਦਿੱਤਾ ਉਹਨਾਂ ਨੇ ਮੈਨੂੰ। ਮੈਂ ਕਿਹਾ ਆਪਦੀ ਮੰਮੀ ਨੂੰ ਦਿਖਾ।
ਨਹੀਂ ਹੈਗਾ ਜੀ ਇੱਥੇ ਬਰਾਬਰ ਪੁਲ ਦੇ ਬਰਾਬਰ ਪਾਣੀ ਹੁੰਦਾ ਨਾ ਆਪਾਂ।
ਦਰਿਆ ਜਮਾਂ ਹੀ ਸੁੱਕਾ ਪਿਆ ਨਾ। ਹਾਂ, ਵੇਲਾ ਇੱਥੇ ਜਦੋਂ ਹਾਂ ਉਧਰ ਜਦੋਂ ਹੜ੍ਹ ਆਇਆ ਸੀਗਾ ਹਨਾ।
ਜਦੋਂ ਮੈਂ ਗਈ ਸੀ, ਆਹੋ ਜੇ ਹਾਂ, ਉਦੋਂ ਮੈਂ ਇੱਥੋਂ ਦੀ ਲੰਘ ਕੇ ਗਏ ਅਸੀਂ, ਆਏ ਬਰਾਬਰ ਹੋਇਆ ਪਿਆ ਸੀ।
ਮਗਰਮੱਛ ਬੜੇ ਹੀ ਇੱਥੇ ਆ ਦੇ।
ਹਾਂ ਹਾਂ, ਲੈ ਇੱਧਰ ਵੇਖੋ, ਥੋੜਾ ਜਿਹਾ ਪਾਣੀ ਆ ਦਰਿਆ ਦੇ ਵਿੱਚ, ਜਮਾਂ ਹੀ ਸੁੱਕਾ ਪਿਆ।
ਮਗਰਮੱਛ ਬੜੇ ਤੇ ਆ ਪਾਣੀ ਦੇ ਬੜੀਆਂ ਵੀਡੀਓ ਮਗਰਮੱਛ ਦੇ।
ਉਦੋਂ ਤਾਂ ਇਹ ਭਰਿਆ ਪਿਆ ਸੀ, ਡਰ ਲੱਗਦਾ ਸੀ ਕੋਲ ਦੀ ਲੰਘਦਿਆਂ ਨੂੰ।
ਹਾਂ, ਨਾਲ ਲੱਗਦਾ ਸੀ। ਹਾਂ, ਇੱਧਰ ਵੀ ਲੈ।
ਮੇਰੇ ਦੂਜੇ ਵਾਲੀ ਵੀਡੀਓ ਹੋਊਗੀ ਫੋਨ 'ਚ।
ਹਾਂ, ਮੇਰੇ ਵਾਲੇ 'ਚ ਵੀ ਪਈ ਆ। ਲੈ ਸਾਰਾ ਸੁੱਕਾ ਪਿਆ। ਹਾਂ, ਇਹ ਵੈਸੇ ਰੇਤਾ ਉਦੋਂ ਦੀ ਕੋਈ ਚੜੀ ਵੀ ਆ ਇੰਨੀ ਵਿੱਚ
ਮਗਰਮੱਛ ਬੜੇ ਹੀ ਉਦੋਂ।
ਹਾਂ,
ਹਨਾ? ਪਹਿਲਾਂ ਤਾਂ ਨਹੀਂ ਸੀ ਇੰਨੀ, ਉਦੋਂ ਦੀ ਚੜੀ ਆ ਰੇਤਾ।
ਜਦੋਂ ਮੇਨ ਹੜ੍ਹ ਆਏ ਹੋਏ ਸੀ, ਜਦੋਂ ਤ- ਦੁੱਲੇ ਵਾਲੀ ਕੋਈ ਕਿਸ਼ਤੀਆਂ ਲੈ ਲੈ ਜਾਂਦੇ ਤੇ ਉਦੋਂ ਮੈਂ ਗਈ ਸੀ ਉਹ ਇੱਥੋਂ ਦੀ ਲੰਘ ਕੇ, ਭਰਿਆ ਐ ਡਰ ਲੱਗਦਾ ਸੀ ਕੋਲ ਦੀ ਲੰਘਦੇ
ਹੂੰ, ਹੁਣ ਵੇਖ ਲਾ ਫਿਰ ਲੋਕਾਂ ਨੇ ਫਸਲਾਂ ਬੀਜੀਆਂ ਹੋਈਆਂ ਵਿੱਚ। ਹੁਣ ਤਾਂ ਲੱਗਦਾ ਹੀ ਨਹੀਂ ਵੀ ਇਹ ਉਹੀ ਦਰਿਆ।
ਹਾਂ,
ਹਰੀਕੇ ਵਾਲਾ ਹੈਡ।
ਤੇ ਆ ਘਰ ਪਾਈ ਬੈਠੇ ਆ ਵਿੱਚ, ਉਵੇਂ ਪਰਾਂ ਮਗਰਲੇ ਪਾਸੇ ਉਹ ਬੈਠੇ।
ਹੂੰ ਹੂੰ, ਇਹ ਤਾਂ ਉਦੋਂ ਫਿਰ ਉੱਠ ਗਏ ਹੋਣਗੇ ਨਾ ਸਾਰੇ। ਉਦੋਂ ਉੱਠ ਗਏ ਹੋਣਗੇ ਸਾਰੇ।
ਇੱਕੋ ਜਿਹੇ ਕੱਪੜੇ ਪਾਏ ਕਰਨ ਉਹਨਾਂ ਨੇ ਤਿੰਨ ਚਾਰ ਫਿਰਦੇ ਵਿੱਚ।
ਅੱਛਾ,
ਆਹੋ,
ਉਹਨਾਂ ਨੇ ਕਿ
ਹਿਸਾਬ ਕਿਤਾਬ ਵੀ ਇਹ
ਤਰਨ ਤਾਰਨ ਚ ਐਂਟਰ ਹੋ ਗਏ ਆਪਾਂ।
ਹਾਂ
ਫੇਰ ਉਹਨੇ ਕੀ ਬੰਦਾ ਘੈਂਟ ਸੀ ਉਹ।
ਹੂੰ ਆਪਾਂ ਪੌਣੇ ਬਾਰਾਂ ਪੌਣੇ
ਆਹੋ, ਮੈਨੂੰ ਇੱਕ ਫੋਟੋ ਖਿੱਚ ਕੇ ਭੇਜੀ ਸੀ।
ਹਾਂ, ਉਹ ਬਚਿੱਤਰ ਕਹਿੰਦਾ ਹੀ ਕਹਿੰਦਾ ਮੈਂ ਆ, ਉਹ ਮੈਨੂੰ ਆਂਦਾ ਵੀ, ਕਹਿੰਦਾ ਮਿਲੀ ਮੈਨੂੰ ਜਦੋਂ ਮੈਂ
ਬਾਰਾਂ ਤੁਰੇ ਸੀ ਆਪਾਂ ਘਰੋਂ। ਕਚਹਿਰੀਆਂ ਨਾ ਇੱਥੇ
ਡੀਸੀ ਦਫ਼ਤਰ।
ਡੀਸੀ ਦਫ਼ਤਰ ਆ ਨਾ। ਹੂੰ
ਹੈ
ਮਟਰ ਕਿੰਨੇ ਲੱਗੇ ਆ, ਕਿੰਨੇ ਮਟਰ ਲਾਏ ਹੋਏ। ਕਿੰਨਾ ਸੋਹਣਾ ਘਰ ਆ ਵੀ। ਆ ਦੋ ਪੋਰਸ਼ਨ, ਦੋ ਘਰ ਹੋਣਗੇ, ਦੋ ਮੂਹਰੇ ਦੋ ਮਗਰ ਲੱਗਦਾ ਇਦਾਂ ਹਨਾ।
ਨਹੀਂ, ਮਗਰ ਤਾਂ ਠੀਕ ਜਿਹੀ ਆ।
ਆ ਗਏ ਆਪਾਂ ਬਾਬਾ ਬੁੱਢਾ ਸਾਹਿਬ ਜੀ।
ਤੁਹਾਨੂੰ ਵਾਲੀ ਗਈ ਬਸ ਆਵੇ।
ਬਹੁਤ ਸੰਗਤ ਇੱਥੇ ਵੀ ਭਰਿਆ ਹੀ ਪਿਆ ਵੀ ਹਲੇ,
ਜਿੱਥੇ ਚਲੇ ਜਾਓ ਉੱਥੇ ਹੀ ਹੈ ਨਾ ਸੰਗਤ ਵਾ।
ਸੰਗਤ ਵਾਧੂ ਆ।
ਵੈਸੇ ਤਾਂ ਨਹੀਂ ਤੇ ਇੰਨਾ ਰਸ਼ ਹੁੰਦਾ ਫਿਰ।
ਅੱਜ ਸੰਗਰਾਂਦ ਦਾ ਕਰਕੇ ਵੀ ਆ ਨਾ।
ਨਹੀਂ, ਮੈਂ ਤਾਂ ਅੱਜ ਹੀ ਵੇਖਿਆ ਰਸ਼, ਕਿਉਂਕਿ ਜਦੋਂ ਆਪਾਂ ਆਉਂਦੇ ਹੁੰਦੇ ਸੀ ਸਵੇਰੇ, ਹਾਂ, ਸਵੇਰੇ ਆਉਂਦੇ ਹੁੰਦੇ ਸੀ ਨਾਲੇ ਜਦੋਂ ਵੀ ਹਮੇਸ਼ਾ।
ਹਾਂ, ਆਪਾਂ ਪੁੱਤ ਅੱਗੋਂ ਪਿੱਛੋਂ ਆਉਣੇ ਆ ਨਾ, ਤਾਂ ਕਰਕੇ। ਆਪਾਂ ਅੱਗੋਂ ਪਿੱਛੋਂ ਆਉਣੇ ਆ ਤਾਂ ਕਰਕੇ। ਬਾਬਾ ਬੁੱਢਾ ਸਾਹਿਬ ਆ ਗਏ ਬਈ। ਅੱਜ ਭੀੜ ਜ਼ਿਆਦੇ ਆ ਨਾ।
ਉਹੀ ਗੱਲ
ਹਾਂ।
ਮੈਂ ਕਿਹਾ
ਘਰ ਹੈਗੇ ਆ।
ਹੂੰ।
ਆਓ ਭੈਣ ਜੀ, ਆਓ ਭਾਜੀ, ਭੈਣ ਜੀ ਭਾਜੀ, ਚੌਦਾਂ ਤਰ੍ਹਾਂ ਦੇ ਫਲੇਵਰ ਪੀਓ। ਹੂੰ ਜੋੜੇ ਜਮਾ ਕਰਾ ਦਈਏ, ਜੋੜੇ ਜਮਾ ਕਰਾ ਦਈਏ। ਵਾਹਿਗੁਰੂ ਜੀ। ਵਿਰਾਜ ਮੱਛੀਆਂ। ਗੁਰੂ ਰਾਮਦਾਸ ਦਾ ਦਰਬਾਰ ਸੱਚੇ ਪਾਤਸ਼ਾਹ। ਤਿੰਨ ਵੱਜ ਗਏ, ਤਿੰਨ ਵੱਜ ਕੇ ਪੰਜ ਮਿੰਟ ਹੋ ਗਏ।
ਬਾਬਾ ਬੁੱਢੇ ਇੱਥੋਂ ਕਿੰਨਾ ਕੁ ਟਾਈਮ ਲੱਗਦਾ? ਉੱਥੇ ਰਸ਼ ਇੰਨਾ ਨਹੀਂ ਹੁੰਦਾ ਨਾ।
ਪੱਖੇ ਵੇਖੋ ਚੱਲਦੇ ਕਿੰਨੇ ਤੇਜ਼।
ਅੱਜ ਸੰਗਰਾਂਦ ਆ ਨਾ, ਕੀ ਪਤਾ।
ਹਾਂਜੀ, ਬਹੁਤ ਸੋਹਣੇ ਦਰਸ਼ਨ ਹੋ ਗਏ ਗੁਰੂ ਸਾਹਿਬ ਦੇ, ਸਾਰੀ ਸੰਗਤ ਦੇ।
ਨਹੀਂ ਵੀ ਰਾਜ
ਹੁਣ ਚੱਲਦੇ ਆਂ ਬਾਬਾ ਬੁੱਢਾ ਸਾਹਿਬ।
ਵੀ ਰਾਜ ਉਧਰ ਵੇਖ।
ਉਹ ਖੁਸ਼ੀ ਹੋ ਰਹੀ ਆ ਗਈ।
ਰਾਜ ਸਿੰਘ, ਸਾਰਿਆਂ ਨੂੰ ਫਤਿਹ ਬੁਲਾ ਦਿਓ। ਹੋ ਜੋ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣੀ ਲੱਗੀ ਤਾਂ ਹਨਾ ਸਬਸਕ੍ਰਾਈਬ ਕਰਿਓ। Thank you. ਅਸੀਂ ਹੁਣ ਘਰ ਨੂੰ ਚੱਲੇ ਆਂ, ਬਾਬਾ ਬੁੱਢਾ ਸਾਹਿਬ ਚੱਲੇ, ਦਰਬਾਰ ਸਾਹਿਬ ਤੋਂ। ਉਹ ਚਾਚੂ ਦਾ ਬਾਬਾ ਜਨਮ ਦੋ ਜਨਮ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਲੱਖ ਸ਼ੁਕਰਾਨਾ ਆਪ ਜੀ ਦਾ। ਆਪਣੇ ਬਚਨ ਦੀ ਗੋਦੀ ਦੀ ਦਾਤ ਬਖਸ਼ੀ, ਲੱਖ ਸ਼ੁਕਰਾਨਾ ਆਪ ਜੀ ਬਖਸ਼। ਆ ਜਾਓ, ਵੀ ਆਉਂਦੇ ਕੀ ਲੈਣੀ ਆ, ਉੱਥੋਂ ਮਿਲਣਗੇ।
ਆਇਓ, ਜਿੱਥੇ ਲੈਣ ਲੱਗੀ ਉਹ।
ਪ੍ਰਸ਼ਾਦ ਲੈਣੀ ਆ, ਲੈਣ ਦੇ ਲੈਣੀਆਂ।
ਖੰਘ ਆਉਣ ਲੱਗ ਗਈ ਇਹਨੂੰ।
ਨਹੀਂ, ਜਿੱਥੇ ਲੈਣ ਲੱਗੀ।
ਉਦੋਂ ਦੇ ਖਿਆਲ ਹੀ ਨਹੀਂ ਕਰਿਆ, ਲਾਈਨ 'ਚ ਲੱਗ ਜਾਂਦੇ, ਮਿਲ ਜਾਣੀ। ਹਾਂ, ਉਵੇਂ ਤਾਂ ਮਿੰਟੋ ਮਿੰਟ ਹੀ ਮਿਲੀ ਜਾਂਦੇ। ਪ੍ਰਸ਼ਾਦ ਨਹੀਂ ਲੈਣਾ?
ਨਹੀਂ, ਉਹਨਾਂ ਰਹਿਣ ਦੋ, ਇੱਧਰ ਆ ਜਾਓ, ਪ੍ਰਸ਼ਾਦ ਲੈਣੇ।
ਮਿੱਸੀਆਂ ਰੋਟੀਆਂ ਰਹਿਣ ਦੇ।
ਰਹਿਣ ਦੋ ਕਿ ਲੈਣੀਆਂ?
ਚਲੋ ਫਿਰ ਲੈਣ ਬੜੀ ਲੈਣ ਬੜੀ ਲੰਮੀ ਮਿੱਸੇ ਪ੍ਰਸ਼ਾਦਾ ਲੈਣਾ। ਨਹੀਂ, ਫਿਰ ਰਹਿਣ ਦਈਏ।
ਕੰਡੇ ਬੜੇ ਹੁੰਦੇ ਭਰਾ ਛਕਣਾ।
ਚਲੋ ਠੀਕ ਆ ਜੀ, ਬਾਬਾ ਬੁੱਢਾ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਲਏ, ਹੁਣ ਜਾਂਦੇ ਆਪਾਂ ਸਾਰੇ ਘਰ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦਿਓਰ ਭਰਜਾਈ ਪੰਗੇ ਲੈਣ ਨੂੰ ਵੇਖ।
ਮੈਂ ਮੈਨੂੰ ਲੱਗਾ ਸੀ।
ਮੈਂ ਮੈਂ ਐ ਕਿਹਾ ਸੀ ਤੁਸੀਂ ਤਾਂ ਨਹੀਂ ਬਹਿ ਤੇ ਫੇਰ ਕਰਨੀ ਬਹਿ ਜਾਓ।
ਆਹੋ, ਤੁਸੀਂ ਕਿਹਾ ਸੀ ਵੀਰੇ ਸੁਣਿਆ ਨਾ ਮਾਸੀ ਨੇ।
ਆ ਵੇਖ ਕੀ ਕਰਦਾ ਆ। ਵੇਖ ਲਾ, ਸਾਡੇ ਕੋਲ ਵੀ ਹੈਗਾ ਈ।
ਚੌਵੀ ਚੁੰਗਦਾ।
ਹਜੇ ਵੀ ਜਦੋਂ ਸੌਣ ਲੱਗਦਾ ਉਦੋਂ ਲਾ ਦਿੰਦਾ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਪੂੰਜੀ ਦਾ ਨਹੀਂ ਹੁੰਦਾ।